ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੋ ਵੱਡੀਆਂ ਖਬਰਾਂ ਦਾ ਖੁਲਾਸਾ ਕਰਾਂਗੇ ਜਿਨ੍ਹਾਂ ਨੇ ਵੀਰੋ ਹਲਾਕੇ ਰਖਤਾ ਪੰਜਾਬ ਨੂੰ ਪੰਜਾਬ ਦੇ ਵਿੱਚ ਹਾਕਾਰ ਮਚ ਗਈ ਹੈ ਐਮਪੀ ਸਰਬਜੀਤ ਸਿੰਘ ਖਾਲਸਾ ਡੋਡੇ ਨਾਲ ਭਰਿਆ ਹੋਇਆ ਉਹਨਾਂ ਦਾ ਟਰੱਕ ਫੜਿਆ ਗਿਆ ਵੈ ਫਿਰੋ ਜਿਸ ਤਰ੍ਹਾਂ ਤੁਹਾਨੂੰ ਇਸ ਖਬਰ ਨੇ ਚੁਕਾ ਦਿੱਤਾ ਵੈ ਇਸ ਤਰ੍ਹਾਂ ਮੈਨੂੰ ਵੀ ਇਸ ਖਬਰ ਨੇ ਹੈਰਾਨ ਤੇ ਚੁਕਾ ਕੇ ਰੱਖ ਦਿੱਤਾ ਵੈ ਫਿਰੋ ਚੱਲ ਕੇ ਵੀਡੀਓ ਦੇਨੇ ਹੈ ਤਫਸੀਲ ਜਾਣਨੇ ਹੈ ਕਿ ਆਖਰ ਕੀ ਸੱਚਾਈ ਹੈ ਕੀ ਹਕੀਕਤ ਹੈ ਫਿਰ ਇਸੇ ਤੇ ਗੱਲਬਾਤ ਕਰਾਂਗੇ ਸੋ ਚੱਲ ਕੇ ਵੀਡੀਓ ਦੇਨੇ ਤੇ ਇਸਤੇ ਬਾਤ ਕਰਨੇ ਫਰੀਦਕੋਟ ਦੇ ਐਮਪੀ ਸਰਜੀਤ ਸਿੰਘ ਖਾਲਸਾ ਅਕਸਰ ਤੁਸੀਂ ਦੇਖਿਆ ਜਿਵੇਂ ਚਰਚਾ ਦੇ ਵਿੱਚ ਰਹਿੰਦੇ ਆ ਅਮਰਪਾਲ ਸਿੰਘ ਦੇ ਸਮਰਥਨ ਦੇ ਵਿੱਚ ਤਾਂ ਬਹੁਤ ਹੀ ਵੱਡਾ ਡਟਕੇ ਯਾਨੀ ਉਹਨਾਂ ਨੇ ਇੱਕ ਮੁਕਾਬਲਾ ਹੀ ਕੀਤਾ ਹੈ ਸਰਕਾਰ ਦੇ ਨਾਲ ਔਰ ਹੁਣ ਉਹਨਾਂ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਗਈ ਹੈ ਜਿਹੜੀ ਅੱਜ ਤੁਹਾਨੂੰ ਪੂਰੀ ਤਰ੍ਹਾਂ ਨਰੋਲ ਕਰ ਦੇਣੀ ਹੈ ਔਰ ਖਬਰ ਪੰਜਾਬ ਦੇ ਲੋਕਾਂ ਨੂੰ ਹਿਲਾ ਕੇ ਰੱਖ ਦੇਣ ਵਾਲੀ ਹੈ ਕਿਉਂਕਿ ਦਰਸਾਰ ਦੇ ਡੋਡੇ ਤੇ ਪੁੱਕੀ ਇੱਕ ਟਰੱਕ ਯਾਨੀ ਭੜਿਆ ਹੋਇਆ ਫੜਿਆ ਜਾਣਾ ਔਰ ਮਾਲਕ ਦਾ ਖਲਾਸਾ ਕੀ ਹੈ ਇੱਕ ਤਾਂ ਇੱਕ ਖਬਰਾਂ ਦੂਜੀ ਖਬਰ ਜੈਪਾਲ ਭੁੱਲਰ ਜਿਨ੍ਹਾਂ ਨੇ ਇੱਕ ਬਹੁਤ ਵੱਡੀ ਸੋਨੇ ਦੀ ਲੁੱਟ ਕੀਤੀ ਹੈ ਔਰ ਸੋਨੇ ਦੀ ਲੁੱਟ ਕੀਤੀ ਕਿਵੇਂ ਆ ਮੈਂ ਇੱਕ ਦਿਨ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਇਸ ਤੇ ਪੂਰੀ ਵੀਡੀਓ ਦੇ ਵਿੱਚ ਡਿਟੇਲ ਨਾਲ ਗੱਲ ਕਰਾਂਗੇ ਕਿ ਅਗਰ ਲੁੱਟ ਜਿਹੜੀ ਕੀਤੀ ਹੈ ਉਹ ਕਿਹੜੇ ਹਿਸਾਬ ਨਾਲ ਕੀਤੀ ਹੈ ਔਰ ਕਿਉਂ ਕੀਤੀ ਹੈ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੋ ਖਬਰਾਂ ਦੇਖਣ ਜਾ ਰਹੇ ਹੋ ਜਿਹੜੀਆਂ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦੇਣ ਵਾਲੀਆਂ ਨੇ ਯਾਨੀ ਐਸਾ ਨੌਜਵਾਨ ਜੈਪਾਲ ਭੁੱਲਰ ਜਿਹੜਾ ਬਹੁਤ ਵੱਡੀ ਮਾਤਰਾ ਦੇ ਵਿੱਚ 30 ਕਿਲੋ ਸੋਨੇ ਦੀ ਲੁੱਟ ਕਰ ਜਾਂਦਾ ਔਰ ਦੂਜੀ ਖਬਰ ਸਰਬਜੀਤ ਸਿੰਘ ਖਾਰਸਾ ਜਿਨ੍ਹਾਂ ਦੇ ਕੋਲ ਧੁੱਕੀ ਦਾ ਬਹੁਤ ਵੱਡਾ ਯਾਨੀ ਇੱਕ ਟਰੱਕ ਫੜਿਆ ਜਾਣਾ ਬਹੁਤ ਵੱਡੀ ਗੱਲ ਹੈ ਔਰ ਖਬਰ ਫੇਰ ਸਮਝਾਉਣੀ ਹੈ ਜੇਕਰ ਪੂਰੀ ਸੁਣੋਗੇ ਕਿਉਂਕਿ ਪੰਜਾਬ ਦੇ ਲੋਕ ਕਈ ਕਮੈਂਟ ਕਰ ਦਿੰਦੇ ਆ ਬਿਨਾਂ ਸੁਣੇ ਤੋਂ ਜਦੋਂ ਸਬੂਤ ਵੇਖੋਗੇ ਤੇ ਫਿਰ ਤੁਹਾਡੀਆਂ ਅੱਖਾਂ ਵੀ ਖੁੱਲ ਜਾਣਗੀਆਂ ਆਹ ਤਾਂ ਹਨੂਮਾ ਦੇ ਟਰੱਕ ਦਾ ਜਿਹੜਾ مالک ਹੈ ਉਹੀ ਦਿਖਾਉਣ ਜਾ ਰਿਹਾ। ਉਹਦੇ ਮੂੰਹ ਖੁਦਾਸਾ ਕੀ ਹੋ ਰਿਹਾ? ਪਹਿਲਾਂ ਤਾਂ ਤੁਹਾਨੂੰ ਇਹੀ ਦਿਖਾਵਾਂਗੇ। ਔਰ ਸੋਨੇ ਦੀ ਲੁੱਟ ਪੰਜਾਬ ਦੇ ਅੰਦਰ ਚੈਪਾਲ ਭੁੱਲਰ ਨੇ 30 ਕਿਲੋ ਸੋਨਾ ਕਿਵੇਂ ਲੁੱਟਿਆ ਦਿਨ ਦਿਹਾੜੇ ਲੁੱਟਿਆ। ਤਾਂ ਫਿਰ ਇਹਦੇ ਉੱਤੇ ਬਹੁਤ ਵੱਡੇ ਸਵਾਲ ਉੱਠੇ। ਇਹੋ ਜਿਹਾ ਤੇਜ਼ ਦਿਮਾਗ ਬਹੁਤ ਜਿਆਦਾ ਤੇਜ਼ ਦਰਾਰ ਦਿਮਾਗ ਦਾ ਸੀ। ਚੈਪਾਲ ਭੁੱਲਰ ਜਿਹੜਾ ਕਿ ਪੰਜਾਬ ਦੀ ਪੁਲਿਸ ਦੀ ਪਕੜ ਤੋਂ ਬਹੁਤ ਬੜੀ ਦੂਰ ਰਿਹਾ। ਔਰ ਕਿਹੜੀਆਂ ਖੂਬੀਆਂ ਸੀ ਜਿਹੜੀਆਂ ਨੇ ਉਹਨਾਂ ਨੂੰ ਬਚਾ ਕੇ ਰੱਖਿਆ ਔਰ ਹੁਣ ਪਹਿਲੀ ਖਬਰ ਸਰਬਜੀਤ ਸਿੰਘ ਖਾਲਸਾ ਜਿਹੜੇ ਕਿ ਪੰਜਾਬ ਦੇ ਵਿੱਚ ਫਰੀਦਕੋੜ ਤੋਂ ਐਮਪੀ ਨੇ ਤੁਸੀਂ ਸਾਰੇ ਜਾਣਦੇ ਹੋ ਬਹੁਤ ਸਾਰੀਆਂ ਤੋਂਤਾਂ ਵੀ ਲੱਗਦੀਆਂ ਨੇ ਪਰ ਹੁਣ ਜਿਹੜਾ ਇਹ ਟਰੱਕ ਦਾ ਮਾਲਕ ਹੈ ਪੂਰੀ ਖਬਰ ਸੁਣ ਲਓ ਇਹ ਟਰੱਕ ਦੇ ਮਾਲਕ ਨੇ ਇਹ ਖੁਦ ਆਸਾ ਕੀਤਾ ਕਹਿੰਦਾ ਖਾਂਦਾ ਵੀ ਆ ਡੋਡੇ ਭੁੱਕੀ ਘੋੜ ਕੇ ਖਾਂਦਾ ਵੀ ਆ ਯਾਨੀ ਔਰੇ ਇਹ ਵੇਚਦਾ ਵੀ ਹੈ ਕਹਿੰਦਾ ਭੁੱਕੀ ਤੇ ਡੋਡੇ ਖਾਂਦਾ ਵੀ ਹੈ ਤਾਂ ਉਹਨਾਂ ਨੂੰ ਵੇਚਦਾ ਵੀ ਹੈ ਵੱਡੀ ਮਾਤਰਾ ਦੇ ਵਿੱਚ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ ਸੁਣੋ ਪੰਜਾਬ ਕੋਲੇ ਬਾਦੂ ਪਾਣੀ ਨਹੀਂ ਹੈਗਾ ਉਦਾਂ ਜੇ ਕਿਸੇ ਨੇ ਭੁੱਕੀ ਘੋਲ ਕੇ ਖਾਣੀ ਹੋਵੇ ਤਾਂ ਪਾਣੀ ਮਿਲ ਸਕਦਾ ਹੈ ਉਹਦੇ ਲੱਛਣ ਇਦਾਂ ਸੀ ਤੋਂ ਬੋਲ ਰਿਹਾ ਸੀ ਮੈਂ ਤਾਂ ਕਹਿ ਰਿਹਾ ਔਰ ਇੱਥੇ ਲੋਕਾਂ ਨੇ ਕਮੈਂਟ ਕੀਤੇ ਇੱਕ ਸੱਜਣ ਨੇ ਜਰਮਨ ਤੋਂ ਮੈਨੂੰ ਉਹ ਉਹਦੀ ਕਲਿੱਪ ਹੈ ਜੀ ਕਹਿੰਦਾ ਯਾਰ ਸੁਣ ਕੇ ਦੇਖਿਓ ਉਹਦੇ ਵਿੱਚ ਕੀ ਕਹਿ ਰਿਹਾ ਪੱਤਰਕਾਰ ਸਵਾਲ ਕਰਦਾ ਕਹਿੰਦਾ ਤੁਸੀਂ ਘਰੇ ਡੋਡੇ ਪੀਨੇ ਹੁੰਦੇ ਸੀ ਨਹੀਂ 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 ਕਹਿੰਦਾ ਉਦਾਂ ਉਦਾਂ ਪਰੇ ਕਰੇ ਪਏ ਸੀ ਰਸੋਈ ਵਿੱਚ ਕਿਸੇ ਨੇ ਧਰ ਗਿਆ ਕੋਈ ਇਦਾਂ ਮੇਰੇ ਤੇ ਇਲਜ਼ਾਮ ਲਾ ਕੇ ਇਹ ਉਹ ਕਹਿ ਰਿਹਾ ਉਹਦੇ ਵਿੱਚ ਅੱਛਾ ਜਦੋਂ ਮੈਂ ਇਹ ਆਡੀਓ ਵੀਡੀਓ ਸੁਣੀ ਨਾ ਉਦੋਂ ਮੈਂ ਇੱਕ ਸੱਜਣ ਨੂੰ ਫੋਨ ਕੀਤਾ ਚੰਡੀਗੜ੍ਹ ਉਹ ਇਹਦਾ ਕਲਾਸ ਪੈ ਲੋ ਰਿਆ ਉਹ ਕਹਿੰਦਾ ਜੀ ਡੋਡੇ ਘਰੇ ਕੱਲੇ ਪਏ ਨਹੀਂ ਹੁੰਦੇ ਸੀ ਇਹਨੇ ਉਸ ਵਾਰ ਡੋਡੇ ਵੇਚੇ ਵੀ ਨਣੇ ਕਿ ਪੁੱਕੀ ਵੇਚੀ ਵੀ ਆ ਕਰ ਦੋਤਾ ਇਹਨਾਂ ਨੇ ਆਸ਼ਾ ਇਹਦੇ ਤਾਂ ਕੁਛ ਬੰਦੇ ਐ ਜਿਹੜੇ ਮੈਨੂੰ ਫੋਨ ਕਰਦੇ ਹੁੰਦੇ ਉਹ ਕਹਿੰਦੇ ਜੰਨੀ ਤੁਸੀਂ ਇਹਨਾਂ ਨਾਲ ਬੋਲਿਆ ਕਰੋ ਐਮਪੀ ਸਾਹਿਬ ਨੇ ਬੋਕਦੇ ਸਭ ਪੰਜਾਬ ਵਾਲਿਓ ਜਿਹੜੇ ਬੰਦੇ ਦੀ ਆਵਾਜ਼ ਸੁਣੀ ਹੈ ਗੋਲਖਚੋਰ ਮਾਨਸਾ ਜ਼ਿਲ੍ਹੇ ਦਾ ਵੈਸੇ ਦੱਸਦਾ ਤਾਂ ਇਹ ਜਿਲ੍ਹਾ ਆਪਦਾ ਬਰਨਾਲਾ ਇਹ ਉਹੀ ਗੋਲਖਚੋਰ ਕਹਿੰਦਾ ਜੋਡੇ ਖਾਂਦਾ ਵੀ ਹੈ ਮਕਸਦ ਤੁਹਾਨੂੰ ਪਹਿਲਾਂ ਮੇਰੀ ਖਬਰ ਐਸੀ ਹੁੰਦੀ ਹੈ ਜਿਹੜੇ ਭਰਾ ਸਾਡੇ ਸੁਣਦੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਕਿਉਂਕਿ ਜਨਤਾ ਤੱਕ ਆਵਾਜ਼ ਪਹੁੰਚਾਉਣ ਦਾ ਕੋਈ ਜਰੀਆ ਹੋਣਾ ਚਾਹੀਦਾ ਜਿਹੜੀ ਕਿ ਸਾਡੇ ਪੰਜਾਬੀਆਂ ਤੱਕ ਸਾਡੀ ਆਵਾਜ਼ ਚਲੀ ਜਾਵੇ ਔਰ ਸਾਰੇ ਹੀ ਪੰਜਾਬੀਆਂ ਨੂੰ ਸਮਝ ਆ ਜੇ ਇਸ ਗੋਲਕਚੋਰ ਨੇ ਦਾਵਾ ਕਰ ਦਿੱਤਾ ਕਹਿੰਦਾ ਵੀ ਇਹੋ ਵੇਚਦਾ ਵੀ ਹੈ ਔਰ ਖਾਂਦਾ ਵੀ ਹੈ ਸਰਬਜੀਤ ਸਿੰਘ ਖਾਲਸਾ ਇਹਨੂੰ ਮੈਂ ਟਰੱਕ ਦਾ ਮਾਲਕ ਕਹਿ ਕੇ ਇਹਦਾ ਨਾਮ ਦਿੱਤਾ ਆ ਗੋਲਕਚੋਰ ਨੂੰ ਜਿਹੜੇ ਟਰੱਕ ਦਾ ਮਾਲਕ ਹੈ ਤਾਂ ਦੇਖੋ ਹੁਣ ਇਹ ਜਾ ਗੰਦਾ ਖਤੀੜ ਹੈ ਸਿਰੇ ਦਾ ਬਹੁਤ ਵੱਡਾ ਯਾਨੀ ਪੰਜਾਬ ਦੇ ਅੰਦਰ ਜਿੰਨਾ ਵੀ ਇਹਨੇ ਜ਼ੁਲਮ ਹੀ ਕੀਤਾ ਜਿੰਨਾ ਕੀਤਾ ਯਾਨੀ ਸਿੱਖੀ ਦੇ ਵਿਰੁੱਧ ਬੋਲਦਾ ਇਸ ਕਰਕੇ ਹੀ ਰੱਬ ਨੇ ਇਹਨੂੰ ਆਪਣੀ ਰਜਾ ਦੇ ਵਿੱਚ ਉੱਥੇ ਹੀ ਬਿਠਾਇਆ ਹੋਇਆ ਜਿੱਥੇ ਇਹਨੂੰ ਹੋਣਾ ਚਾਹੀਦਾ। ਔਰ ਜੈਪਾਲ ਭੁੱਲਰ ਦੀ ਕਹਾਣੀ ਹੈ ਜਿਹੜੀ ਉਹ ਵੀ ਬੜੀ ਦਿਲਚਸਪ ਹੈ। ਜੈਪਾਲ ਭੁੱਲਰ ਚਾਰ ਯਾਨੀ ਤਿੰਨ ਸਾਥੀ ਨਾਲ ਹੁੰਦੇ ਨੇ। ਦਿਨ ਦਿਹਾੜੇ ਇੱਕ ਪਲਾਨ ਬਣਦਾ ਕਿ ਆਪਾਂ ਕੈਸ਼ ਲੁੱਟਣੀ ਹੈ। ਤਾਂ ਉਸ ਤੋਂ ਬਾਅਦ ਪਲਾਨ ਬਦਲ ਜਾਂਦਾ ਕਿ 골ਡ ਲੁੱਟਣਾ। ਉਸ ਤੋਂ ਬਾਅਦ ਰੈਕੀ ਸ਼ੁਰੂ ਹੁੰਦੀ ਹੈ ਇੱਕ ਜਿੱਥੇ ਲਾਉਣ ਵਾਲੇ 골ਡ ਧਰਦੇ ਨੇ। ਉਸ ਬੈਂਕ ਦੇ ਵਿੱਚ ਸਿਰਫ 4 ਮੁਲਾਜ਼ਮ ਉਹਨਾਂ ਦੇ ਵਿੱਚੋਂ 2 ਔਰਤਾਂ ਔਰ 2 ਬੰਦੇ ਔਰ ਇੱਕ ਗਨਮੈਨ ਉਹਨਾਂ ਨੂੰ ਪਤਾ ਵੀ ਲੱਗ ਗਿਆ ਵੀ ਇਹ ਗਨਮੈਨ ਹੈ ਇੱਕ ਸਿਰਫ ਇੱਕ ਗਨਮੈਨ ਸੀ ਉਸ ਬੈਂਕ ਦੇ ਵਿੱਚ ਔਰ ਫਿਰ ਇਹਨਾਂ ਨੇ ਟਾਰਗੇਟ ਲਾਇਆ ਉਸੇ ਬੈਂਕ ਦਾ ਕੇਸੇ ਨੂੰ ਹੀ ਲੁੱਟਣਾ 골ਡ ਲੁੱਟਣਾ ਕਰਾ ਪੈਸਾ ਵੀ ਨਹੀਂ ਲੁੱਟਣਾ ਨਕਦੀ ਨਹੀਂ ਲੁੱਟਣੀ ਔਰ ਉਹ ਰੋਡ ਦੇ ਉੱਤੇ ਬੈਂਕ ਸੀ ਔਰ ਜਦੋਂ ਫਿਰ ਇਹ ਪਲਾਨ ਬਣਦਾ ਚਾਰਾਂ ਕੋਲ ਉਹਨਾਂ ਕੋਲ ਪਿਸਤਲ ਹੁੰਦੇ ਨੇ ਤਾਂ ਫੇਰ ਉਹ ਉੱਥੇ ਦਾਖਲ ਹੁੰਦੇ ਕਿਸੇ ਪਿੰਡ ਵਿੱਚੋਂ ਜਾਂਦੇ ਆ ਔਰ ਗੱਲ ਤੈਅ ਕਰਦੇ ਜੇਕਰ ਕੋਈ ਆਪਣੇ ਵਿੱਚੋਂ ਫਸ ਵੀ ਗਿਆ ਚਾਹੇ ਕੋਈ ਪੁਲਿਸ ਮੁਲਾਜ਼ਮ ਮਾਰਨਾ ਵੀ ਪਵੇ ਮਾਰ ਦਿਆਂਗੇ ਔਰ ਜੇਕਰ ਕੋਈ ਫਸ ਵੀ ਗਿਆ ਤਾਂ ਪੰਜਾਬ ਦੀ ਕਸਟਡੀ ਚੋਂ ਭਜਾ ਕੇ ਲੈ ਕੇ ਜਾਵਾਂਗੇ ਬਹੁਤ ਵੱਡੀ ਯੋਰਤ ਰੱਖੀ ਔਰ ਫੇਰ ਜਦੋਂ ਉਹ ਦਾਖਲ ਹੁੰਦੇ ਜੈਪਾਲ ਭੁੱਲਰ ਇੱਕ ਕਾਰ ਦੇ ਵਿੱਚ ਬਹਿ ਜਾਂਦਾ ਤਾਂ ਬਾਕੀ ਦੇ ਸਾਥੀ ਅੰਦਰ ਦਾਖਲ ਹੋ ਜਾਂਦੇ ਜਾਂ ਇਹ ਤਿੰਨ ਜਣੇ ਤਾਂ ਫਿਰ ਉਹਨਾਂ ਨੂੰ ਉਹ ਸਿੱਧੇ ਤੌਰ ਤੇ ਕਈ ਇਹਦਾ ਪਾਸਵਰਡ ਪੁੱਛਦੇ ਨੇ ਜਿਹੜਾ ਬੈਂਕ ਮੈਨੇਜਰ ਸੀ ਉਹਨੂੰ ਪਾਸਵਰਡ ਪੁੱਛਦੇ ਵੀ ਇਹਨੂੰ ਖੋਲ ਅਸੀਂ ਸਿਰਫ ਲੁੱਟ ਕਰਨ ਆਏ ਹਾਂ ਅਸੀਂ ਚਲੇ ਜਾਵਾਂਗੇ ਤੁਹਾਨੂੰ ਕੁਝ ਨਹੀਂ ਕਹਿੰਦੇ ਉਹਨਾਂ ਨੂੰ ਬੰਨ ਕੇ ਤਕਰੀਬਨ ਤੇ ਉਹਨਾਂ ਨੂੰ ਤਾਲਾ ਲਾ ਕੇ ਗਾਇਬ ਹੋ ਜਾਂਦੇ ਯਾਨੀ ਉੱਥੋਂ ਭੱਜ ਜਾਂਦੇ ਆ ਗੱਡੀ ਦੇ ਵਿੱਚ ਤਾਂ ਫਿਰ ਇੱਕ ਸਾਥੀ ਨੂੰ ਇਹ ਰਸਤੇ ਦੇ ਵਿੱਚ ਉਤਾਰ ਦਿੰਦੇ ਨੇ 30 ਕਿਲੋ ਸੋਨਾ ਲੈ ਕੇ ਭਜਦੇ ਆ ਚਾਰ ਬੈਗ ਭਰ ਕੇ ਇੱਕ ਸਾਥੀ ਨੂੰ ਉਹ ਰਸਤੇ ਦੇ ਵਿੱਚ ਤਾਰ ਦੇ ਕੇ ਪੁਲਿਸ ਦੱਸੀ ਕਦੋਂ ਕਉਂਦੀ ਹੈ ਕਿੰਨੇ ਟਾਈਮ ਬਾਅਦ ਆਉਂਦੀ ਹੈ ਜੈਪਰ ਪੁੱਲਰ ਦਾ ਦਿਮਾਗ ਬੜਾ ਤੇਜ਼ ਸੀ ਉਹ ਐਡਾ ਤੇਜ਼ ਸੀ ਦਿਮਾਗ ਦਾ ਇੱਕ ਦਾ ਫੋਨ ਨਹੀਂ ਰੱਖਦਾ ਸੀ ਦੂਜੀ ਗੱਲ ਪਲੈਨਿੰਗ ਬੜੀ ਜ਼ਬਰਦਸਤ ਕੀਤੀ ਸੀ ਜਦੋਂ ਉਹਨੇ ਇੱਕ ਸਾਥੀ ਨੂੰ ਉਤਾਰਿਆ ਉਹਨੇ ਕੁਝ ਹੀ ਦੇਰ ਬਾਅਦ ਫੋਨ ਕੀਤਾ ਕਹਿੰਦਾ ਤੁਹਾਡੇ ਜਾਣ ਤੋਂ ਬਾਅਦ ਤੁਰੰਤ ਪੁਲਿਸ ਆ ਗਈ ਸੀ ਫੇਰ ਉਹ ਕਿ ਪਿੰਡ ਦੇ ਵਿੱਚ ਪਹੁੰਚਦੇ ਕਿਸੇ ਬੰਦੇ ਦੇ ਕੋਲੇ ਉਥੇ ਫੈਰ ਜਾਂਦੇ ਆ ਤੇ ਉਸ ਤੋਂ ਬਾਅਦ ਕਹਾਣੀ ਸ਼ੁਰੂ ਹੋ ਜਾਂਦੀ ਹੈ ਭਾਈ ਅਮਰਪਾਲ ਸਿੰਘ ਦੇ ਨਾਲ ਜਿਹੜੇ ਸਾਡੇ ਲੋਕ ਜੋੜ ਰਹੇ ਨੇ ਕਿ ਜੈਪਾਲ ਭੁੱਲੜ ਆਏ ਸੀ ਫਲਾਨਾ ਢਿੰਗੜਾ ਸੀ ਪਰ ਅਮਰਪਾਲ ਸਿੰਘ ਦਾ ਹਾਲੇ ਤੱਕ ਕੋਈ ਐਸਾ ਖੁਲਾਸਾ ਤਾਂ ਨਹੀਂ ਹੋਇਆ ਕਿ ਉਹ ਵਿਰੋਧ ਚੱਲ ਰਹੇ ਭਾਈ ਅਮਰਪਾਲ ਸਿੰਘ ਦੇ ਕਹਿੰਦੇ ਜੈਪਾਲ ਭੁੱਲੜ ਦੇ ਨਾਲ ਉਹਦਾ ਹੱਥ ਹੈ ਔਰ ਦੂਜੇ ਪਾਸੇ ਆ ਦੇਖ ਲਓ ਪੰਜਾਬ ਦੇ ਵਿੱਚ ਕਿਹੋ ਜਿਹੇ ਲੋਕ ਨੇ ਕਹਿੰਦਾ ਸਰਬਜੀਤ ਸਿੰਘ ਖਾਲਸਾ ਪੁੱਕੀ ਦੇ ਮਤਲਬ ਬੋਰੀਆਂ ਭਰ ਕੇ ਰੱਖਦਾ ਜੀ ਇਹ ਡੋਡੇ ਖਾਂਦਾ ਜੀ ਇਹ ਪੁੱਕੀ ਖਾਂਦਾ ਵੀ ਚਾਹੇ ਕੋਈ ਖਾਂਦਾ ਜਾਂ ਨਹੀਂ ਖਾਂਦਾ ਸਵਾਲ ਇਹ ਨਹੀਂ ਹੁੰਦੇ ਪੰਜਾਬ ਦੇ ਮੁੱਦਿਆਂ ਪਰਤੀ ਕਿਸੇ ਦਾ ਸਵਾਲ ਹੈ ਤਾਂ ਆਪ ਦੇ ਆਪ ਨੂੰ ਕਹਿੰਦੇ ਅਸੀਂ ਪ੍ਰਚਾਰਕ ਸਿੱਖੀ ਦਾ ਪ੍ਰਚਾਰ ਕਰਦੇ ਤੇ ਹੈਗੇ ਤਾਂ ਗੋਲਕ ਚੋਰ ਆ ਸਾਰੀ ਦੁਨੀਆ ਜਾਣਦੀ ਹੈ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਇਸ ਵੀਡੀਓ ਦੇ ਹੱਕ ਵਿੱਚੋਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨੀ ਹੈ ਗਰੁੱਪਾਂ ਦੇ ਵਿੱਚ ਅਰਜਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਰ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਫਿਰੋ ਵੀਡੀਓ ਤੁਸੀਂ ਦੇਖੀ ਆਵਾਜ਼ ਮੈਂ ਪਹਿਚਾਨ ਲਈ ਹੈ ਸ਼ਾਇਦ ਤੁਹਾਡੀ ਪਹਿਚਾਨ ਚ ਆ ਗਈ ਹੋਵੇ ਇਹ ਜਿਹੜਾ ਭਾਈ ਸਰਬਜੀਤ ਸਿੰਘ ਖਾਲਸਾ ਦੇ ਉੱਤੇ ਇਲਜ਼ਾਮ ਲਾ ਰਿਹਾ ਬੰਦਾ ਵੀਰੋ ਇਹ ਬੂਟਾ ਸਿੰਘ ਹੈ ਗੁੱਲਕਚੌਰ ਜੀ ਨੂੰ ਕਿਹਾ ਜਾ ਰਿਹਾ ਜਿਨ੍ਹਾਂ ਦੇ ਉੱਤੇ ਇੱਕ ਇਲਜ਼ਾਮ ਲੱਗਾ ਸੀ ਇੱਕ ਵੀਡੀਓ ਆਈ ਸੀ ਕਿ ਇਹਨਾਂ ਨੇ ਬਾਹਰ ਕਿਸੇ ਦੇਸ਼ ਦੇ ਵਿੱਚ ਵੀਰੋ ਡਾਲਰ ਚੋਰੀ ਕੀਤੇ ਸੀ ਇਹ ਮੰਨ ਵੀ ਗਏ ਸੀ ਕਿਉਂਕਿ ਵੀਡੀਓ ਇਹਨਾਂ ਦੀ ਹੈਗੀ ਸੀ ਗੁਰੂ ਘਰ ਚੋਂ ਡਾਲਰ ਚੋਰੀ ਕੀਤੇ ਸੀ ਤੇ ਵੀਰ ਉਹ ਇਲਜ਼ਾਮ ਲਾ ਰਿਹਾ ਹੈ ਭਾਈ ਸਰਬਜੀਤ ਖਾਲਸਾ ਦੇ ਕਿ ਉਹ ਡੋਡਾ ਪਿੰਦਾ ਵੀ ਹੈ ਤੇ ਡੋਡੇ ਦਾ ਕਾਰੋਬਾਰ ਵੀ ਕਰਦਾ ਵਾ ਟਰੱਕ ਭਰ ਕੇ ਵੇਚਦਾ ਵਾ ਵੀਰੋ ਇਹ ਬਹੁਤ ਵੱਡਾ ਇੱਕ ਇਲਜ਼ਾਮ ਹੈ ਉਸ ਦੇ ਉੱਤੇ ਜਿਹਨੂੰ ਸੰਗਤਾਂ ਨੇ ਵੱਡੀ ਵੋਟ ਦੇ ਕੇ ਵੱਡਾ ਫਤਵਾ ਦੇ ਕੇ ਆਪਣਾ ਨੁਮਾਇੰਦਾ ਚੁਣਿਆ ਜਿਹਨੂੰ ਇੱਜ਼ਤ ਸਦਕਾਰ ਦਿੱਤਾ ਤੇ ਐਮਪੀ ਦੀ ਸੀਟ ਦੇ ਉੱਤੇ ਬਿਠਾਇਆ ਵੀਰੋ ਜਿਹੜਾ ਦੇਖੋ ਗਿਆਨੀ ਬੂਟਾ ਸਿੰਘ ਜਿਹੜੇ ਇਲਜ਼ਾਮ ਲਾ ਰਹੇ ਐ ਇਹ ਸਿਰਫ ਜ਼ੁਬਾਨੀ ਕਲਾਮੀ ਇਲਜ਼ਾਮ ਹੈ ਇਹਦੇ ਵਿੱਚ ਕੋਈ ਸਦਾਕਤ ਮੈਨੂੰ ਤਾਂ ਨਜ਼ਰ ਨਹੀਂ ਆਈ ਵੀਰੋ ਗੱਲਾਂ ਦੇ ਵਿੱਚ ਤੇ ਮੇਰੇ ਦੇ ਉੱਤੇ ਵੀ ਕਿੰਨੇ ਲੋਕ ਇਹੋ ਜਿਹੇ ਟਿੱਪਣੀਆਂ ਕਰਦੇ ਐ ਕਿ ਜਿਹੜੀਆਂ ਬਰਦਾਸ਼ਤ ਹੋਣ ਵਾਲੀਆਂ ਲੇਕਿਨ ਵੀਰੋ ਇਹ ਸੱਚ ਨਹੀਂ ਹੁੰਦਾ ਮਾੜੇ ਚੰਗੇ ਲੋਕ ਹਰ ਜਗ੍ਹਾ ਤੇ ਮੌਜੂਦ ਹੁੰਦੇ ਆ ਤੇ ਗਿਆਨੀ ਬੂਟਾ ਸਿੰਘ ਵਰਗੇ ਲੋਕ ਤੇ ਵੀਰੋ ਜਗ੍ਹਾ ਜਗ੍ਹਾ ਤੇ ਮੌਜੂਦ ਹੁੰਦੇ ਆ ਜਿਨ੍ਹਾਂ ਦਾ ਕੰਮ ਕੀ ਹੁੰਦਾ ਵਾ ਸਿਰਫ ਲੋਕਾਂ ਨੂੰ ਬਦਨਾਮ ਕਰਨਾ ਲੋਕਾਂ ਦੀਆਂ ਪਕੜੀਆਂ ਉਛਾਲੀਆਂ ਲੋਕਾਂ ਦੇ ਖਿਲਾਫ ਜਾਵਾ ਵੀਰੋ ਬਿਲਕੁਲ ਮਾੜੀ ਗੱਲ ਹੈ ਭਾਈ ਸਰਬਜੀਤ ਸਿੰਘ ਖਾਲਸਾ ਦੇ ਵਿੱਚ ਅਗਰ ਕੋਈ ਇੰਜ ਦਾ ਹੁੰਦਾ ਐਬ ਇਸ ਤਰ੍ਹਾਂ ਦੀ ਕੋਈ ਬੁਰਾਈ ਹੁੰਦੀ ਤੇ ਜ਼ਰੂਰ ਸੰਗਤਾਂ ਦੇ ਸਾਹਮਣੇ ਆਉਣੀ ਸੀ ਵੀਰੋ ਇੱਕ ਚੰਗੇ ਲੀਡਰ ਹੈ ਇੱਕ ਚੰਗੇ ਬੰਦੇ ਹੈ ਜਿਹੜੇ ਲੋਕਾਂ ਦਾ ਭਲਾ ਕਰਨ ਦੇ ਹੈ ਲੋਕਾਂ ਵਾਸਤੇ ਪੰਜਾਬ ਦੇ ਰਾਈਟ ਵਾਸਤੇ ਲੜਦੇ ਹੈ ਜਿੰਨਾ ਲੜ ਸਕਦੇ ਭਾਈ ਅਮਰਪਾਲ ਸਿੰਘ ਵਾਸਤੇ ਆਵਾਜ਼ ਚੁਕਦੇ ਹੈ ਤੇ ਬਾਕੀ ਵੀਰੋ ਸੰਗਤਾਂ ਵੀ ਉਹਨਾਂ ਨੂੰ ਬੜਾ ਪਿਆਰ ਤੇ ਸਤਿਕਾਰ ਦਿੰਦੀਆਂ ਮੈਂ ਵੀਰੋ ਅੱਜ ਦੀ ਵੀਡੀਓ ਦੇਖੀ ਹੈ ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ ਬੂਟਾ ਸਿੰਘ ਦੇ ਬਾਰੇ ਤੁਸੀਂ ਕੀ ਰਾਏ ਰੱਖਦੇ ਜੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਹਲਸ ਨਹੀਂ ਕਰਨਾ ਆਪਾਂ ਟੈਸਰ ਰੱਖਿਆ ਰਹਿਣਾ ਤੁਹਾਨੂੰ ਯਾਦ ਰੱਖਣਾ ਅੱਲਾ ਫੇਜ਼